ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਪਸ਼ਮੀਨੇ ਦੇ ਵਿੱਚ ਰਾਮਟੈਕਸ ਬ੍ਰਾਂਡ ਦੇ ਸੂਟ ਲੈ ਕੇ ਆਏ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ, ਕਿਉਂਕਿ ਜੇ ਮੈਂ ਆਪ ਇੰਨੀ ਐਕਸਾਈਟਿਡ ਹੁੰਨੀ ਹੈ, ਫਿਰ ਤਾਂ ਬਹੁਤ ਹੀ ਸੋਹਣੇ ਸੂਟ ਹੁੰਨੇ, ਕਿਉਂਕਿ ਆਪ ਨੂੰ ਬਹੁਤ ਪਸੰਦ ਹੈ ਜੀ ਅੱਜ ਦੇ ਸੂਟ ਮੈਨੂੰ। ਤੇ ਡਾਰਕ ਕਲਰ ਵੀ ਦਿਖਾਵਾਂਗੇ ਤੇ ਲਾਈਟ ਕਲਰ ਵੀ ਦਿਖਾਵਾਂਗੇ। ਤੇ ਪ੍ਰਾਈਸ ਅੱਜ ਦੀ ਸਾਰੀ ਵੀਡੀਓ ਦਾ ਰਹਿਣਾ ਪੱਚੀ ਸੌ, ਪੱਚੀ ਸੌ ਪ੍ਰਾਈਸ ਦੇ ਨਾਲ ਸਾਰੇ ਸੂਟ ਹੋਣਗੇ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ। ਸਵੇਰੇ ਨੌ ਸਵਾ ਨੌ ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਨੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ ਵੀ ਸੂਟ ਮੰਗਾਉਣੇ ਹੁੰਦੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਤਾਂ ਤੁਸੀਂ ਮੰਗਾ ਹੀ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਪੰਜ ਪੰਜ ਅੱਸੀ ਅੱਠ ਜ਼ੀਰੋ ਤਿੰਨ। ਇਸੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜੇਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਬੁਕਿੰਗ ਕਰਾਉਂਦੇ ਹੋ, ਪੇਮੈਂਟ ਕਰਦੇ ਹੋ, ਉਸੇ ਟਾਈਮ ਪਹਿਲਾਂ ਆਪਣਾ ਫੁੱਲ ਐਡਰੈਸ ਭੇਜ ਕੇ ਪਲੀਜ਼ ਕੋਰੀਅਰ ਚਾਰਜੇਸ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ ਅੱਜ ਦੀ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਤਾਂ ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਤੇ ਪਲੀਜ਼ ਜੇ ਸੂਟ ਤੁਹਾਡਾ ਫਾਈਨਲ ਹੁੰਦਾ, ਬੁਕਿੰਗ ਤਾਂ ਹੀ ਕਰਵਾਇਆ ਕਰੋ। ਤੇ ਕਈ ਵਾਰੀ ਜਿਵੇਂ ਬੁਕਿੰਗ ਕਰਵਾ ਦਿੰਦੇ ਆ, ਜਦੋਂ ਪੇਮੈਂਟ ਦੀ ਗੱਲ ਹੁੰਦੀ ਹੈ, ਕਈ ਵਾਰ ਤਾਂ ਨੰਬਰ ਹੀ ਬਲੌਕ ਕਰ ਦਿੰਦੇ ਆ ਤੇ ਫਿਰ ਨਹੀਂ ਕੰਟੈਕਟ ਹੁੰਦਾ ਤੇ ਸਾਡਾ ਸੂਟ ਸਾਈਡ ਤੇ ਰੱਖਿਆ ਵਾ ਪਿਆ ਰਹਿੰਦਾ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ। ਰਾਮਟੈਕਸ ਬ੍ਰਾਂਡ ਦੇ ਸੂਟ ਹੋਣਗੇ ਪਸ਼ਮੀਨੇ ਦੇ ਵਿੱਚ, ਵਿਦਆਊਟ ਲਾਈਨਿੰਗ ਸੂਟ ਬਣਨਗੇ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ ਜੀ ਸੂਟਾਂ ਦੇ ਅੱਜ ਦੇ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਲੈਕ ਕਲਰ ਦੇ ਵਿੱਚ ਹੈ। ਪਹਿਲਾਂ ਤਾਂ ਪ੍ਰਿੰਟ ਦੇਖੋ ਕਿੰਨਾ ਪਿਆਰਾ ਪਸ਼ਮੀਨੇ ਦਾ ਸੂਟ ਹੈ ਜੀ, ਰਾਮਟੈਕਸ ਬ੍ਰਾਂਡ ਦਾ। ਬਹੁਤ ਹੀ ਜ਼ਿਆਦਾ ਸੋਹਣਾ ਸੂਟ। ਹਮੇਸ਼ਾ ਸਟੈਂਪ ਲੱਗੀ ਵੀ ਹੁੰਦੀ ਹੈ ਜੀ ਰਾਮਟੈਕਸ ਬ੍ਰਾਂਡ ਦੀ। ਉੱਪਰ ਕਈ ਵਾਰੀ ਲੋਗੋ ਬਣਿਆ ਹੁੰਦਾ ਕਈ ਸੂਟਾਂ ਤੇ, ਕਈ ਸੂਟਾਂ ਤੇ ਸਟੈਂਪ ਲੱਗੀ ਹੁੰਦੀ ਹੈ। ਵਿਦਆਊਟ ਲਾਈਨਿੰਗ ਸੂਟ ਬਣਨਾ ਤੇ ਪੂਰੀ ਡਿਜ਼ਾਈਨਿੰਗ ਸੂਟ ਤੇ ਪਹਿਲਾਂ ਹੀ ਹੋਈ ਵੀ ਹੈ। ਦੇਖੋ, ਬਹੁਤ ਸੋਹਣੇ ਪਿੰਟੈਕਸ ਪਾ ਕੇ ਬੜੀ ਪਿਆਰੀ ਬਟਨਸ ਦੀ ਡਿਜ਼ਾਈਨਿੰਗ ਹੈ। ਸੂਟ ਦੇ ਨਾਲ ਦੇ ਮੜਕੇ ਬਟਨਸ ਲੱਗੇ ਤੇ ਬਰੀਕ ਪਿੰਟੈਕਸ ਪਏ ਹੋਏ ਆ ਨਾਲ ਪਲੇਨ ਪੈਚ ਲਗਾ ਕੇ। ਤੇ ਬੜੀ ਪਿਆਰੀ ਲੇਸਿਸ ਦੀ ਡਿਜ਼ਾਈਨਿੰਗ ਹੈ ਤੇ ਘੇਰੇ ਤੇ ਵੀ ਬਹੁਤ ਪਿਆਰੀ ਲੇਸਿਸ ਦੀ ਡਿਜ਼ਾਈਨਿੰਗ ਤੇ ਸਾਰੇ ਦੇ ਵਿੱਚ ਜੁਆਇੰਟਰ ਲੇਸ ਐਡ ਕਰਕੇ ਬਹੁਤ ਸੋਹਣਾ ਪਲੇਨ ਪੀਸ ਰੱਖ ਕੇ ਪਿੰਟੈਕਸ ਪਾਏ ਹੋਏ ਆ ਵਿੱਚ। ਦੇਖੋ, ਇਹ ਜਿਹੜੀ ਬਰੀਕ ਲਾਈਨ ਬਣਾਈ ਹੁੰਦੀ ਹੈ, ਇਹਨੂੰ ਪਿੰਟੈਕਸ ਕਹਿੰਦੇ ਆ ਆਪਾਂ। ਇਹ ਲੁੱਕ ਆ ਜਾਣੀ ਹੈ ਜੀ ਸੂਟ ਦੀ। ਕੋਈ ਪਾਈਪਿੰਗ ਲਗਾਉਣ ਦੀ ਲੋੜ ਨਹੀਂ ਤੁਹਾਨੂੰ, ਕਿਉਂਕਿ ਆਲਰੇਡੀ ਸਾਰੀ ਇਹਦੀ ਪ੍ਰੋਪਰ ਡਿਜ਼ਾਈਨਿੰਗ ਹੋਈ ਹੋਈ ਹੈ ਸੂਟ ਦੀ। ਬਸ ਤੁਸੀਂ ਸਟਿਚ ਕਰਾਉਣਾ, ਕੋਈ ਲਾਈਨਿੰਗ ਦੀ ਲੋੜ ਨਹੀਂ। ਤੇ ਨਾਲ ਹੈਗੀ ਹੈ ਪਸ਼ਮੀਨੇ ਦੀ ਬਾਟਮ ਹੈ ਜੀ ਤਿੰਨ ਮੀਟਰ ਦੀ। ਇਹ ਦੇਖੋ, ਬਲੈਕ ਕਲਰ ਦੀ, ਕਲਰ ਬਲੈਕ ਹੈ ਤੇ ਨਾਲ ਮੈਚਿੰਗ ਬਾਟਮ, ਚਾਹੇ ਸਲਵਾਰ ਬਣਾ ਲਓ ਚਾਹੇ ਪਲਾਜ਼ੋ, ਉਹ ਤੁਹਾਡੀ ਚੋਇਸ ਹੈ ਵੀ ਤੁਸੀਂ ਕੀ ਬਣਾਉਣਾ ਨਾਲ। ਇਹ ਲੁੱਕ ਆ ਜਾਣੀ ਜੀ ਸੂਟ ਦੀ।
ਬਹੁਤ ਸੋਹਣਾ ਸੂਟ ਹੈ। ਤੇ ਨਾਲ ਹੈਗਾ ਇਹਨੂੰ ਆਪਾਂ ਵੈਸੇ ਤਾਂ ਇਹ ਪਿਓਰ ਦੇ ਸ਼ਾਲ ਹੁੰਨੇ ਆ ਜਿਹੜੇ ਨਾਲ ਇਹ ਬਸ ਇਹ ਇੱਕ ਤਰ੍ਹਾਂ ਦਾ ਵੈਸੇ ਦੁਪੱਟਾ ਹੈ, ਬਿਲਕੁਲ ਲਾਈਟ weight ਦੁਪੱਟੇ ਵਾਂਗੂ ਹੈ। ਵੈਸੇ ਇਹਨਾਂ ਨੂੰ ਪਿਓਰ ਦੇ ਆਪਾਂ ਸ਼ਾਲ ਕਹਿੰਦੇ, ਪਰ ਐਜ਼ ਏ ਦੁਪੱਟੇ ਦੇ ਤੌਰ ਤੇ ਇਹ ਕੰਮ ਆਉਂਦੇ ਆਪਣੇ। ਬਿਲਕੁਲ ਲਾਈਟ weight plain ਦੇ ਵਿੱਚ ਹੈ, ਬਿਲਕੁਲ ਪਲੇਨ ਹੈ ਇਹ। ਬਹੁਤ ਸੋਹਣਾ ਬਲੈਕ ਕਲਰ ਦੇ ਵਿੱਚ ਹੀ ਤੇ ਬੜੇ ਸੋਹਣੇ ਫੁੰਦੇ ਲੱਗੇ ਹੋਏ ਆ। ਇਹ ਤੁਸੀਂ ਜੇ ਰੱਖਣੇ ਆ, ਰਿਮੂਵ ਕਰਨੇ ਆ, ਤੁਹਾਡੀ ਚੁਆਇਸ ਹੈ। ਵੈਸੇ ਤਾਂ ਸੋਹਣੇ ਲੱਗ ਰਹੇ ਆ, ਇਹ ਸਭ ਦੀ ਆਪਣੀ ਆਪਣੀ ਚੁਆਇਸ ਹੁੰਦੀ ਹੈ ਜੀ ਨਾਲ। ਤੇ ਪ੍ਰਾਈਸ ਰਹਿਣਾ ਅੱਜ ਦੀ ਸਾਰੀ ਵੀਡੀਓ ਦਾ ਪੱਚੀ ਸੌ, ਪੱਚੀ ਸੌ ਪ੍ਰਾਈਸ ਰਹਿਣਾ। ਇਹ ਮੈਂ ਤੁਹਾਨੂੰ ਬਲੈਕ ਦਿਖਾਇਆ, ਬਲੈਕ ਦੇ ਨਾਲ ਦਾ ਹੀ ਇਹਦੀ ਮੈਂ ਤੁਹਾਨੂੰ ਫੋਟੋ 'ਚ ਵੀ ਡਿਜ਼ਾਈਨਿੰਗ ਦਿਖਾ ਦਿੰਨੀ ਹੈ। ਜਦੋਂ ਤੁਸੀਂ ਸਟਿਚ ਕਰੋਗੇ ਇਹ ਲੁੱਕ ਆਣੀ ਹੈ ਜੀ ਇਹਦੀ। ਲਾਈਟ ਤਾਂ ਨਹੀਂ ਪੈ ਰਹੀ। ਇਹ ਲੁੱਕ ਆ ਜਾਣੀ ਹੈ ਜੀ। ਤੇ ਨੈਕਸਟ ਆ ਗਿਆ ਡਿਜ਼ਾਈਨ, ਇਹ ਸੇਮ ਦੇ ਵਿੱਚ ਹੈ, ਬੜਾ ਸੋਹਣਾ ਵਾਈਨ ਜਿਹਾ ਕਲਰ ਹੈ। ਸੇਮ ਦੇ ਵਿੱਚ ਜਿਹੜਾ ਮੈਂ ਤੁਹਾਨੂੰ ਬਲੈਕ ਦਿਖਾਇਆ, ਇਹਦੇ ਨਾਲ ਦਾ ਹੀ ਹੈ ਜੀ ਸੇਮ। ਉਵੇਂ ਨੈਕ ਤੇ ਡਿਜ਼ਾਈਨਿੰਗ ਹੈ, ਪ੍ਰਿੰਟ ਵੀ ਸੇਮ ਹੈ। ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਸਾਰਾ ਘੇਰੇ ਤੇ ਵੀ ਡਿਜ਼ਾਈਨਿੰਗ ਹੈ। ਤੇ ਨਾਲ ਹੈਗਾ ਪਸ਼ਮੀਨੇ ਦਾ ਪੂਰਾ ਸ਼ਾਲ ਹੈ ਜੀ। ਵੈਸੇ ਤਾਂ ਇਹਨੂੰ ਸ਼ਾਲ ਕਹਿੰਦੇ ਆ, ਪਿਓਰ ਦਾ ਸ਼ਾਲ ਹੈ, ਪਰ ਇੱਕ ਦੁਪੱਟੇ ਦੀ ਤਰ੍ਹਾਂ ਹੀ ਹੁੰਦਾ ਜੀ ਇਹ। ਪੱਚੀ ਸੌ ਪ੍ਰਾਈਸ ਦੇ ਨਾਲ। ਤੇ ਇਹ ਦੋ ਸੂਟ ਇੱਕ ਡਿਜ਼ਾਈਨ 'ਚ ਦਿਖਾਇਆ, ਇੱਕ ਪ੍ਰਿੰਟ ਦੇ ਵਿੱਚ। ਨੈਕਸਟ ਆ ਗਿਆ ਆਪਣਾ ਸੂਟ, ਬੜਾ ਸੋਹਣਾ ਕਾਫੀ ਕਲਰ ਦੇ ਵਿੱਚ ਹੈ ਜੀ। ਕਾਫੀ ਕਲਰ ਦੇ ਵਿੱਚ ਪ੍ਰਿੰਟ ਸਾਰੇ ਹੀ ਅੱਜ ਇੱਕ ਤੋਂ ਇੱਕ ਸੋਹਣੇ ਹੋਣਗੇ। ਇਹ ਦੇਖੋ, ਕਾਫੀ ਬਰਾਊਨ ਕਲਰ ਹੈ, ਡਾਰਕ ਤੇ ਕਾਲਸ ਤੇ ਕਾਫੀ ਕਲਰ। ਉਵੇਂ ਨੈਕ ਤੇ ਪਿੰਟੈਕਸ ਲਗਾ ਕੇ ਸਾਰਾ ਇਹ ਪੈਚ ਰੈਡੀ ਕੀਤਾ ਹੋਇਆ ਬਟਨਸ ਦੀ ਡਿਜ਼ਾਈਨਿੰਗ ਦੇ ਨਾਲ। ਘੇਰੇ ਤੇ ਵੀ ਸੇਮ, ਨਾਲ ਸੇਮ ਤਿੰਨ ਮੀਟਰ ਦੀ ਬਾਟਮ ਹੈ ਜੀ ਪਸ਼ਮੀਨੇ ਦੀ ਕਾਫੀ ਕਲਰ ਦੀ। ਤੇ ਨਾਲ ਹੈਗਾ ਬੜਾ ਹੀ ਪਿਆਰਾ ਪਿਓਰ ਦਾ ਸ਼ਾਲ। ਇਹ ਲੁੱਕ ਆ ਜਾਣੀ। ਫੋਟੋ 'ਚ ਇਹ ਸਟਾਈਲ ਆਣਾ ਜੀ, ਜਦੋਂ ਇਹਨੂੰ ਸਟਿਚ ਕਰਾਂਗੇ ਸੂਟ ਨੂੰ ਇਹ ਵਾਲੀ ਲੁੱਕ ਆਣੀ ਹੈ। ਨੈਕਸਟ ਡਿਜ਼ਾਈਨ ਆ ਗਿਆ ਜੀ, ਇਸੇ ਸੇਮ ਇਸੇ ਦੇ ਵਿੱਚ ਹੈਗਾ ਆਪਣਾ ਕਲਰ ਨੈਕਸਟ, ਬੜਾ ਸੋਹਣਾ ਮਰੂਨ ਕਲਰ ਹੈ।
ਸੇਮ ਜਿਹੜਾ ਕਾਫੀ ਕਲਰ ਦਿਖਾਇਆ, ਉਹਦੇ ਨਾਲ ਦਾ ਹੀ ਹੈ ਸੇਮ ਇਹ। ਮਰੂਨ ਕਲਰ ਦੇ ਵਿੱਚ ਉਵੇਂ ਨੈਕ ਤੇ ਸਾਰੀ ਪਿੰਟੈਕਸ ਪਾ ਕੇ ਬਟਨਸ ਨਾਲ ਮੜ ਕੇ ਬਟਨਸ ਲੱਗੇ ਹੋਏ ਆ। ਘੇਰੇ ਤੇ ਵੀ ਸਾਰੀ ਡਿਜ਼ਾਈਨਿੰਗ ਹੋਈ ਵੀ ਹੈ ਲੇਸਿਸ ਦੇ ਨਾਲ। ਕੋਈ ਵੀ ਤੁਹਾਨੂੰ ਪਾਈਪਿੰਗ ਲਗਾਉਣ ਦੀ ਲੋੜ ਨਹੀਂ, ਕੋਈ ਲੇਸ ਲਗਾਉਣ ਦੀ ਲੋੜ ਨਹੀਂ ਹੈਗੀ। ਵਿਦਆਊਟ ਲਾਈਨਿੰਗ ਬਣਨਗੇ ਪਸ਼ਮੀਨੇ ਦੀ। ਨਾਲ ਤਿੰਨ ਮੀਟਰ ਦੀ ਬਾਟਮ ਹੈ ਜੀ, ਚਾਹੇ ਸਲਵਾਰ ਸੂਟ ਬਣਾ ਲਓ, ਚਾਹੇ ਪਲਾਜ਼ੋ ਸੂਟ, ਉਹ ਤੁਹਾਡੀ ਚੋਇਸ ਹੈ ਵੀ ਤੁਸੀਂ ਕੀ ਬਣਾਉਣਾ। ਨਾਲ ਹੈਗਾ ਪਲੇਨ ਪਿਓਰ ਦਾ ਸ਼ਾਲ। ਵੈਸੇ ਇਹ ਨਿੱਘੇ ਰਹਿੰਦੇ ਆ, ਚਾਹੇ ਦੁਪੱਟੇ ਵਰਗੀ ਲੁੱਕ ਹੈ ਇਹਨਾਂ ਦੀ, ਪਰ ਫਿਰ ਵੀ ਜਦੋਂ ਆਪਾਂ ਲੈਂਦੇ ਆ, ਸਿਰ ਤੇ ਲਵਾਂਗੇ, ਥੋੜੀ ਜਿਹੀ ਨਿੱਘ ਰਹਿੰਦੀ ਹੈ ਜੀ ਇਹਨਾਂ ਦੇ ਵਿੱਚ। ਇਹ ਲੁੱਕ ਆ ਜਾਣੀ ਹੈ ਸੂਟ ਦੀ, ਕਿੰਨਾ ਪਿਆਰਾ। ਨੈਕਸਟ ਡਿਜ਼ਾਈਨ ਬਲੂ ਕਲਰ ਦੇ ਵਿੱਚ ਹੈ ਜੀ suit. Dark navy blue colour ਹੈ ਜੀ ਇਹ ਵਾਲੇ ਸੂਟ ਦਾ। ਇਹਦੀ ਡਿਜ਼ਾਈਨਿੰਗ ਥੋੜੀ ਡਿਫਰੈਂਟ ਹੈ। ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਆ ਸੂਟਾਂ ਦੇ, ਬਹੁਤ ਪਿਆਰੇ ਪ੍ਰਿੰਟ ਹੈ। ਇਸ ਦੇ ਵਿੱਚ ਲੱਗੇ ਹੋਏ ਬਹੁਤ ਸੋਹਣੇ ਪੋਟਲੀ ਬਟਨਸ ਨਾਲ ਦੇ ਤੇ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਜੁਆਇੰਟਰ ਲੇਸ ਲੱਗੀ ਹੋਈ ਹੈ। ਬੜੀ ਸੋਹਣੀ ਕਲੀਆਂ ਪਈਆਂ ਹੋਈਆਂ ਤੇ ਘੇਰੇ ਤੇ ਵੀ ਸਾਰੀ ਜੁਆਇੰਟਰ ਲੇਸ ਲੱਗੀ ਹੋਈ ਹੈ। ਦੇਖੋ ਕਿੰਨੀ ਪਿਆਰੀ ਪ੍ਰਿੰਟੈਕਸ ਪਾ ਕੇ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਪੋਟਲੀ ਬਟਨਸ ਦੇ ਨਾਲ। ਇਹ ਲੁੱਕ ਆਣੀ ਹੈ ਸੂਟ ਦੀ। ਡਾਰਕ ਨੇਵੀ ਬਲੂ ਕਲਰ ਹੈ ਤੇ ਨਾਲ ਪਿਓਰ ਪਸ਼ਮੀਨੇ ਦੀ ਬਾਟਮ ਪਲੇਨ। ਇਹ ਸਿੰਗਲ ਹੈ ਸੂਟ ਤੇ ਨਾਲ ਪਿਓਰ ਦਾ ਸ਼ਾਲ। ਪੂਰੇ ਢਾਈ ਢਾਈ ਮੀਟਰ ਦੇ ਆ ਨਾਲ ਸ਼ਾਲ, ਬਹੁਤ ਪਿਆਰਾ, ਪੱਚੀ ਸੌ ਪ੍ਰਾਈਸ ਦੇ ਨਾਲ। ਇਹ ਸਿੰਗਲ ਹੈ ਜੀ ਸੂਟ ਬਲੂ ਕਲਰ ਦੇ ਵਿੱਚ। ਇਹ ਲੁੱਕ ਆਣੀ ਹੈ ਜਦੋਂ ਸਟਿਚ ਕਰਾਂਗੇ ਇਹ ਵਾਲੇ ਸੂਟ ਨੂੰ। ਨੈਕਸਟ ਡਿਜ਼ਾਈਨ ਆ ਗਿਆ ਯੈਲੋ ਕਲਰ ਦੇ ਵਿੱਚ। ਰਾਮਟੈਕਸ ਬ੍ਰਾਂਡ ਦੇ ਸੂਟ ਹੈ ਜੀ, ਪਿਓਰ ਪਸ਼ਮੀਨੇ ਦੇ ਵਿੱਚ ਅੱਜ ਦੇ ਵਿਦਆਊਟ ਲਾਈਨਿੰਗ ਬਣਨਗੇ। ਯੈਲੋ ਕਲਰ ਦੇ ਵਿੱਚ ਹੈ, ਬਹੁਤ ਪਿਆਰੇ ਪੋਟਲੀ ਬਟਨਸ, ਪੋਟਲੀ ਬਟਨਸ ਹੈ ਤੇ ਬਹੁਤ ਸੋਹਣੀ ਡਿਜ਼ਾਈਨਿੰਗ ਨੈਕ ਤੇ ਤੇ ਜੁਆਇੰਟਰ ਲੇਸ ਪੈ ਕੇ ਤੇ ਬਹੁਤ ਸੋਹਣੀ ਜੁਆਇੰਟਰ ਲੇਸ ਪਿੰਟੈਕਸ ਘੇਰੇ ਤੇ। ਇਹ ਲੁੱਕ ਆਣੀ ਹੈ ਜੀ। ਬਿਲਕੁਲ ਵੀ ਆਲਰੇਡੀ ਸਾਰੀ ਡਿਜ਼ਾਈਨਿੰਗ ਹੋਈ ਵੀ ਹੈ। ਨਾਲ ਨਾਲ ਦੇ ਸੇਮ ਬੇਸ ਕਲਰ ਦੀ ਪਸ਼ਮੀਨੇ ਦੀ ਬਾਟਮ ਤਿੰਨ ਮੀਟਰ ਦੀ ਤੇ ਪ੍ਰਿੰਟ ਦੇਖੋ ਇਹਦਾ ਕਿੰਨਾ ਪਿਆਰਾ ਹੈ, ਬਹੁਤ ਸੋਹਣਾ ਸੂਟ ਹੈ ਤੇ ਨਾਲ ਪਿਓਰ ਦਾ ਸ਼ਾਲ ਯੈਲੋ ਕਲਰ ਦਾ। ਬਹੁਤ ਸੋਹਣਾ ਸੂਟ ਪੱਚੀ ਸੌ ਪ੍ਰਾਈਸ ਦੇ ਨਾਲ ਇਹ ਸੂਟ। ਇਹ ਲੁੱਕ ਆ ਜਾਣੀ ਜਦੋਂ ਇਹਨੂੰ ਸਟਿਚ ਕਰਾਂਗੇ।
ਇਹ ਸੇਮ ਕਲਰ ਦੇ ਵਿੱਚ, ਸੇਮ ਦੇ ਵਿੱਚ, ਸੇਮ ਡਿਜ਼ਾਈਨ ਦੇ ਵਿੱਚ ਹੈਗਾ ਆਪਣੇ ਕੋਲ ਰਸਟ ਕਲਰ। ਸੇਮ ਦੇ ਵਿੱਚ ਰਸਟ ਕਲਰ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣੇ। ਉਵੇਂ ਪੋਟਲੀ ਬਟਨਸ ਦੀ ਡਿਜ਼ਾਈਨਿੰਗ ਹੈ, ਲੇਸਿਸ ਦੀ ਡਿਜ਼ਾਈਨਿੰਗ ਹੈ ਸਾਰੇ ਦੇ ਵਿੱਚ, ਤੇ ਘੇਰੇ ਤੇ ਲੇਸਿਸ ਦੀ ਡਿਜ਼ਾਈਨਿੰਗ, ਪਿੰਟੈਕਸ ਪਾ ਕੇ ਪਲੇਨ ਫੈਬਰਿਕ ਤੇ ਤਿੰਨ ਮੀਟਰ ਦੀ ਪਸ਼ਮੀਨੇ ਦੀ ਬਾਟਮ ਤੇ ਨਾਲ ਹੈਗਾ ਪਿਓਰ ਦਾ ਸ਼ਾਲ। ਇਹ ਲੁੱਕ ਆ ਜਾਣੀ, ਇਹ ਡਿਜ਼ਾਈਨਿੰਗ ਹੈ। ਪੱਚੀ ਸੌ ਪ੍ਰਾਈਸ ਹੈ ਜੀ। ਇਹ ਲੁੱਕ ਆਣੀ ਹੈ ਜਦੋਂ ਇਹਨੂੰ ਸਟਿਚ ਕਰਾਂਗੇ। ਦੇਖੋ ਕਿੰਨਾ ਪਿਆਰਾ ਨੈਕ ਬਣਿਆ ਹੋਇਆ, ਬਹੁਤ ਸੋਹਣਾ। ਇਹ ਦਿਖਾਇਆ ਮੈਂ ਤੁਹਾਨੂੰ ਇੱਕ ਡਿਜ਼ਾਈਨਿੰਗ ਦੇ ਵਿੱਚ। ਹੁਣ ਤੁਹਾਨੂੰ ਬਾਟਮ ਦੇ ਬਾਟਮ ਵਰਕ ਵਾਲੇ ਸੂਟ ਦਿਖਾਵਾਂਗੇ, ਪਰ ਪ੍ਰਾਈਸ ਸੇਮ ਰਹਿਣਾ ਜੀ ਸੂਟਾਂ ਦਾ ਅੱਜ ਦਿਆਂ ਦਾ, ਸੇਮ ਪ੍ਰਾਈਸ ਦੇ ਵਿੱਚ ਰਹਿਣਗੇ ਸੂਟ। ਇਹ ਦੇਖੋ, ਬਹੁਤ ਪਿਆਰੇ ਗਾਜਰੀ ਕਲਰ ਦੇ ਵਿੱਚ ਹੈ ਜੀ ਸੂਟ। ਬੜਾ ਸੋਹਣਾ ਰੈੱਡ ਗਾਜਰੀ ਜਿਹਾ ਕਲਰ ਹੈ, ਬਹੁਤ ਹੀ ਪਿਆਰਾ। ਤੇ ਉਵੇਂ ਨੈਕ ਤੇ ਪਿੰਟੈਕਸ, ਸੌਰੀ, ਪੋਟਲੀ ਬਟਨਸ ਲੱਗੇ ਆ ਤੇ ਜੁਆਇੰਟਰ ਲੇਸ ਲਗਾ ਕੇ ਕਲੀ ਪਈ ਹੋਈ ਹੈ ਜੀ ਸ਼ਰਟ ਤੇ। ਤੇ ਘੇਰੇ ਤੇ ਵੀ ਪਿੰਟੈਕਸ ਪਾ ਕੇ ਲੇਸਿਸ ਦੀ ਡਿਜ਼ਾਈਨਿੰਗ ਹੈ ਤੇ ਇਸ ਦੀ ਬਾਟਮ ਤੇ ਵਰਕ ਹੈ ਜੀ ਨਾਲ। ਇਹ ਬਾਟਮ ਤੇ ਵਰਕ ਆ ਜਾਣਾ। ਇਹ ਬਹੁਤ ਸੋਹਣਾ ਵਰਕ ਬਾਟਮ ਤੇ ਹੋਇਆ, ਸੈਲਫ ਦੇ ਵਿੱਚ ਹੀ ਬਾਟਮ ਹੈ ਨਾਲ ਪ੍ਰਿੰਟਡ। ਇਹ ਸ਼ਰਟ ਆ ਜਾਣੀ ਆ ਤੇ ਨਾਲ ਹੈਗਾ ਚਨੌਨ ਦਾ ਦੁਪੱਟਾ। ਚਨੌਨ ਦਾ ਢਾਈ ਮੀਟਰ ਦਾ ਦੁਪੱਟਾ ਲੇਸ ਦੀ ਫਿਨਿਸ਼ਿੰਗ ਦੇ ਨਾਲ, ਲੇਸਿਸ ਦੀ ਪ੍ਰੋਪਰ ਫਿਨਿਸ਼ਿੰਗ ਹੋਈ ਵੀ ਹੈ। ਇਹ ਲੁੱਕ ਆ ਜਾਣੀ। ਪ੍ਰਾਈਸ ਰਹਿਣਾ ਪੱਚੀ ਸੌ, ਪੱਚੀ ਸੌ ਪ੍ਰਾਈਸ ਹੈ ਜੀ। ਇਹਦੇ ਵਿੱਚ ਕਲਰ ਦਿਖਾਉਂਦੇ ਆ ਤੁਹਾਨੂੰ, ਸੇਮ ਦੇ ਵਿੱਚ ਕਲਰ ਹੈਗੇ ਆ ਆਪਣੇ ਕੋਲ। ਨੈਕਸਟ ਹੈਗਾ ਫਰੋਜ਼ੀ ਕਲਰ ਹੈ ਸੇਮ ਦੇ ਵਿੱਚ। ਇਹ ਸ਼ਰਟ ਆ ਗਈ, ਪ੍ਰੋਪਰ ਪਿੰਟੈਕਸ ਵਗੈਰਾ ਪਾ ਕੇ, ਸਾਰੇ ਪੋਟਲੀ ਬਟਨਸ ਹੈ, ਲੇਸਿਸ ਦੀ ਡਿਜ਼ਾਈਨਿੰਗ ਹੈ। ਘੇਰੇ ਤੇ ਵੀ ਸੈਲਫ ਦੇ ਵਿੱਚ ਬਾਟਮ ਹੈ ਤਿੰਨ ਮੀਟਰ ਦੀ ਤੇ ਬਾਟਮ ਤੇ ਵਰਕ ਹੈ ਜੀ। ਇਹ ਇਹ ਬਾਟਮ ਤੇ ਵਰਕ ਆ ਜਾਣਾ, ਬਹੁਤ ਸੋਹਣਾ ਵਰਕ ਬਾਟਮ ਤੇ, ਸੈਲਫ ਦੇ ਵਿੱਚ ਬਾਟਮ।
ਤੇ ਨਾਲ ਹੈਗਾ ਚਨੌਨ ਦਾ ਦੁਪੱਟਾ ਪੂਰਾ ਢਾਈ ਮੀਟਰ ਦਾ, ਲੇਸ ਦੀ ਫਿਨਿਸ਼ਿੰਗ ਦੇ ਨਾਲ। ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ। ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਯੈਲੋ ਕਲਰ, ਸੇਮ ਦੇ ਵਿੱਚ ਯੈਲੋ ਕਲਰ ਹੈ ਵੀ। ਨੈਕ ਤੇ ਪੋਟਲੀ ਬਟਨਸ, ਲੇਸਿਸ ਦੀ ਡਿਜ਼ਾਈਨਿੰਗ ਹੈ ਘੇਰੇ ਤੇ ਵੀ। ਤੇ ਇਹ ਆ ਜਾਣਾ ਬਾਟਮ ਤੇ ਵਰਕ। ਤਿੰਨ ਮੀਟਰ ਦੀ ਬਾਟਮ ਹੈ ਜੀ ਨਾਲ, ਹਰੇਕ ਸੂਟ ਦੇ ਨਾਲ ਤਿੰਨ ਮੀਟਰ ਦੀ ਬਾਟਮ ਹੁੰਦੀ ਹੈ ਰਾਮਟੈਕਸ ਬ੍ਰਾਂਡ ਦੇ ਸੂਟਾਂ ਦੇ ਨਾਲ। ਇਹ ਆ ਜਾਣੀ ਆਪਣੀ ਸ਼ਰਟ ਤੇ ਨਾਲ ਹੈਗਾ ਚਨੌਨ ਦਾ ਦੁਪੱਟਾ। ਪੱਚੀ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਬੜਾ ਸੋਹਣਾ ਪਿੰਕ ਮਜੈਂਟਾ ਜਿਹਾ ਕਲਰ ਹੈ, ਸੇਮ ਦੇ ਵਿੱਚ ਪਿਆਰੀ ਡਿਜ਼ਾਈਨਿੰਗ, ਨੈਕ ਤੇ ਪੋਟਲੀ ਬਟਨਸ, ਲੇਸਿਸ ਦੀ ਡਿਜ਼ਾਈਨਿੰਗ ਘੇਰੇ ਤੇ, ਤੇ ਬਾਟਮ ਤੇ ਆ ਜਾਣਾ ਇਹ ਵਰਕ ਬਾਟਮ ਤੇ ਆ। ਇਹ ਦੁਪੱਟੇ ਦੇ ਵਿੱਚ ਪਿਆਰਾ ਸੂਟ ਹੈ। ਇਹ ਲੁੱਕ ਆ ਜਾਣੀ। ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਹੈ ਇਹਨਾਂ ਸੂਟਾਂ ਦਾ। ਬੜੇ ਪਿਆਰੇ ਇਹ ਤੁਹਾਨੂੰ ਸੂਟ ਦਿਖਾਏ ਅੱਜ ਰਾਮਟੈਕਸ ਬ੍ਰਾਂਡ ਦੇ ਪੱਚੀ ਸੌ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.